ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਜਸਬੀਰ ਕੌਰ ਬੋਲਦੀ। ਤੁਹਾਨੂੰ ਅੱਗੇ ਮੈਂ ਦੱਸ ਚੁੱਕੀ ਹਾਂ ਵੀ ਮੁੰਡੇ ਦਾ ਵਿਆਹ ਤੇ ਫਿਰ ਥੋੜ੍ਹਾ ਜਿਹਾ ਗਿੱਧਾ ਰਾਤ ਨੂੰ ਓਨਾ ਜ਼ਿਆਦਾ ਨਹੀਂ ਪੈਂਦਾ, ਕਿਉਂਕਿ ਸਵੇਰੇ ਫਿਰ ਜੰਝ ਚੜ੍ਹਨੀ ਹੁੰਦੀ ਹੈ, ਇਸ ਕਰਕੇ ਸਵਖਤੇ ਉੱਠਣਾ ਹੁੰਦਾ। ਤੇ ਇੰਨਾ ਕੁ ਸ਼ਗਨ ਹੀ ਕਰਕੇ ਤੇ ਫਿਰ ਤੁਸੀਂ ਵੀ ਸਾਰਿਆਂ ਨੇ ਆਪੋ ਆਪਣੇ ਥਾਈਂ ਜਾ ਕੇ ਸੌਂ ਜਾਣਾ। ਤੇ ਸਵੇਰੇ ਉੱਠ ਕੇ ਮੁੰਡੇ ਨੂੰ ਸਵਖਤੇ ਉਠਾਲਣਾ ਪੈਂਦਾ ਸੀ, ਕਿਉਂਕਿ ਸੁੱਚੇ ਮੂੰਹ ਉਦੋਂ ਸ਼ਗਨ ਲਾਉਂਦੇ ਸੀ, ਸੁੱਚੇ ਮੂੰਹ ਤੇਲ ਚੜ੍ਹਾਉਣਾ ਹੁੰਦਾ ਸੀ। ਫਿਰ ਉਹਨੂੰ ਉਠਾਲ ਕੇ ਤੇ ਤੇਲ ਦਾ ਕੰਮ ਸ਼ੁਰੂ ਹੋ ਜਾਂਦਾ ਸੀ। ਤੇਲ ਇਸ ਤਰ੍ਹਾਂ ਹੁੰਦਾ ਸੀ ਵੀ ਇੱਕ ਨੈਣ ਤੇ ਮੈਰੀ ਹੁੰਦੀਆਂ, ਉਹਨਾਂ ਨੇ ਇੱਕ ਘਾਹ ਦੇ ਥੋੜ੍ਹੇ ਜਿਹੇ ਪੂੰਝੇ ਬਣਾ ਕੇ ਉਹਨਾਂ ਨੂੰ ਮੌਲੀ ਦੇ ਨਾਲ ਬੰਨ੍ਹ ਲੈਣਾ, ਬੰਨ੍ਹ ਕੇ ਉਹਦੇ ਨਾਲ ਤੇਲ ਲਾਇਆ ਜਾਂਦਾ ਸੀ। ਤੇ ਜਿਹੜਾ ਵਟਣਾ ਵਾ, ਇੱਕ ਇਹਨੂੰ ਦੂਜੇ ਨੂੰ ਵਟਣਾ ਕਿਹਾ ਜਾਂਦਾ ਸੀ, ਉਹ ਵੇਸਣ ਦੇ ਵਿੱਚ ਸਰ੍ਹੋਂ ਦਾ ਤੇਲ ਪਾ ਕੇ ਤੇ ਉਹਨੂੰ ਚੰਗੀ ਤਰ੍ਹਾਂ ਆਟੇ ਵਾਂਗ ਗੁੰਨ੍ਹਿਆ ਜਾਂਦਾ ਸੀ ਤੇ ਉਹ ਵਟਣਾ ਹੁੰਦਾ ਸੀ ਜਿਹੜਾ ਮੁੰਡੇ ਦੇ ਮੂੰਹ 'ਤੇ, ਸਾਰੇ ਬਾਹਾਂ 'ਤੇ, ਹੱਥਾਂ 'ਤੇ ਸਾਰੇ ਲਾਇਆ ਜਾਂਦਾ ਸੀ। ਲਾਇਆ ਜਾਂਦਾ, ਹੁਣ ਵੀ ਲਾਇਆ ਜਾਂਦਾ। ਤੇ ਪਹਿਲਾਂ ਵੀ ਇਹ ਸਾਰੇ ਰਿਵਾਜ ਜਿਹੜੇ ਆ, ਉਦੋਂ ਜ਼ਿਆਦਾ ਨਾਈ ਮਹਿਰੇ ਕਰਦੇ ਸੀ। ਹੁਣ ਥੋੜ੍ਹਾ ਜਿਹਾ ਸ਼ਗਨ ਹੀ ਕਰਕੇ ਤੇ ਅੱਜ ਕੱਲ੍ਹ ਮੁੰਡੇ ਫਿਰ ਆਪੇ ਹੀ ਨਹਾਉਂਦੇ ਆ ਆਪੇ। ਉਹ ਪਹਿਲੇ ਵਾਲੇ ਦਾ ਥੋੜ੍ਹਾ ਜਿਹਾ ਇੰਨਾ ਫਰਕ ਹੈਗਾ। ਉਦੋਂ ਤੇ ਨਹਾਉਣਾ ਵੀ ਜਿਹੜਾ ਵਾ ਉਹ ਤੇ ਨਾਈ ਮਹਿਰੇ ਨੇ ਹੁੰਦਾ ਸੀ, ਮੁੰਡੇ ਨੂੰ ਨਾਈ ਮਹਿਰੇ ਨੇ ਨਵਾਉਣਾ, ਜਿਹੜਾ ਕੁੜੀ ਨੂੰ ਉਹ ਨੈਣ ਨੇ ਤੇ ਮੈਰੀ ਨੇ ਨਵਾਉਣਾ ਤੇ ਬਾਕੀ ਸਾਰੀਆਂ ਜਨਾਨੀਆਂ ਨੇ ਸ਼ਗਨ ਕਰਨਾ। ਹਾਂਜੀ, ਇਹ ਸਵੇਰੇ ਫਿਰ ਮੁੰਡੇ ਨੂੰ ਬਿਠਾਇਆ ਜਾਂਦਾ। ਇੱਕ ਦੋ ਲੱਕੜਾਂ ਹੁੰਦੀਆਂ ਜਿਹੜੀਆਂ ਛੋਟੀਆਂ ਛੋਟੀਆਂ, ਉਹਨੂੰ ਪਟੜੀ ਕਿਹਾ ਜਾਂਦਾ। ਉਹ ਤਰਖਾਣ ਲਿਆਉਂਦਾ ਬਣਾ ਕੇ, ਉਹਦੇ ਉੱਤੇ ਮੌਲੀ ਬੰਨ੍ਹ ਕੇ ਉਹ ਮੁੰਡੇ ਦੇ ਪੈਰਾਂ ਦੇ ਥੱਲੇ ਰੱਖੀਆਂ ਜਾਂਦੀਆਂ ਤੇ ਥੱਲੇ ਕੁਝ ਪੈਸੇ ਰੱਖੇ ਜਾਂਦੇ ਭੱਜੇ, ਜਿਹੜੇ ਬਾਅਦ ਦੇ ਵਿੱਚ ਲਾਗੀ ਨੂੰ ਦਿੱਤੇ ਜਾਂਦੇ ਆ। ਤੇ ਇੱਕ ਤੇ ਹੁੰਦਾ ਸੁਪਰ, ਜਿਹਨੂੰ ਫੁਲਕਾਰੀ ਹੁੰਦੀ, ਫੁਲਕਾਰੀ ਜਿਹੜੀ ਆ ਉਹਨੂੰ ਉੱਪਰ ਤਾਣ ਕੇ ਚੌਂ ਜਨਾਨੀਆਂ ਨੇ ਫੜਨਾ ਹੁੰਦਾ ਤੇ ਮੁੰਡੇ ਨੂੰ ਥੱਲੇ ਬਿਠਾ ਕੇ, ਪੱਟੀ ਦੇ ਉੱਤੇ ਬਿਠਾ ਕੇ ਥੱਲੇ ਉਹ ਪਟੜੀ ਰੱਖੀ ਜਾਂਦੀ ਆ ਤੇ ਉਹਦੇ ਵਿੱਚ ਥੱਲੇ ਪੈਸੇ ਰੱਖ ਕੇ ਤੇ ਫਿਰ ਤੁਸੀਂ ਫਿਰ ਸਾਰੀਆਂ ਨੇ ਵਾਰੀ ਵਾਰੀ ਸ਼ੁਰੂ ਕਰਨਾ ਤੇਲ ਲਾਉਣਾ। ਤੇਲ ਸਭ ਤੋਂ ਪਹਿਲਾਂ ਮਾਂ ਲਾਉਂਦੀ ਆ, ਸੱਤ ਵਾਰਾਂ ਤੇਲ ਲਾਉਣਾ ਤੇ ਫਿਰ ਵਟਣਾ ਲਾ ਲੈਣਾ। ਫਿਰ ਇਹ ਜਨਾਨੀਆਂ ਨੇ ਫਿਰ ਇਹ ਗੀਤ ਬੋਲਣਾ। ਸਾਂਗੋੜੇ ਮਾਂਗੋੜੇ ਕਿਨ ਤੈਨੂੰ ਤੇਲ ਚੜ੍ਹਾਇਆ, ਸ਼ਾਮਾ ਸਾਂਗੋੜੇ ਮਾਂਗੋੜੇ ਕਿਨ ਤੈਨੂੰ ਤੇਲ ਚੜ੍ਹਾਇਆ। ਤੇਰੀ ਮਾਂ ਵੀ ਸੁਹਾਗਣ, ਸਿਰ ਵੀ ਸੁਹਾਗਣ, ਜਿਨ ਤੈਨੂੰ ਤੇਲ ਚੜ੍ਹਾਇਆ। ਤੇਰੀ ਮਾਂ ਵੀ ਸਿਰ ਵੀ ਸੁਹਾਗਣ, ਜਿਨ ਤੈਨੂੰ ਤੇਲ ਚੜਾਇਆ। ਤੇਰੀ ਭੈਣ ਸੁਹਾਗਣ, ਸਿਰ ਵੀ ਸੁਹਾਗਣ, ਜਿਨ ਤੈਨੂੰ ਤੇਲ ਚੜਾਇਆ। ਤੇਰੀ ਮਾਮੀ ਸੁਹਾਗਣ, ਸਿਰ ਵੀ ਸੁਹਾਗਣ, ਜਿਨ ਤੈਨੂੰ ਤੇਲ ਚੜਾਇਆ। ਤੇਰੀ ਤਾਈ ਸੁਹਾਗਣ, ਸਿਰ ਵੀ ਸੁਹਾਗਣ, ਜਿਨ ਤੈਨੂੰ ਤੇਲ ਚੜਾਇਆ। ਤੇਰੀ ਭੂਆ ਸੁਹਾਗਣ, ਸਿਰ ਵੀ ਸੁਹਾਗਣ, ਜਿਨ ਤੈਨੂੰ ਤੇਲ ਚੜਾਇਆ। ਤੇਰੀ ਮਾਸੀ ਸੁਹਾਗਣ, ਸਿਰ ਵੀ ਸੁਹਾਗਣ, ਜਿਨ ਤੈਨੂੰ ਤੇਲ ਚੜਾਇਆ। ਕੌਣ ਨਹਾਵੇ, ਕੌਣ ਪਾਣੀ ਪਾਵੇ, ਨੀ ਕੀਹਦਾ ਪੋਤੜਾ ਨਹਾਵੇ। ਕੌਣ ਨਹਾਵੇ, ਕੌਣ ਪਾਣੀ ਪਾਵੇ, ਨੀ ਕੀਹਦਾ ਪੋਤੜਾ ਨਹਾਵੇ। ਚੀਰ ਨਹਾਵੇ, ਨਾਈ ਪਾਣੀ ਪਾਵੇ, ਨੀ ਬਾਬੇ ਪੋਤੜਾ ਨਹਾਵੇ। ਚੀਰ ਪਾਣੀ ਪਾਵੇ, ਨਾਈ ਨਹਾਵੇ, ਨੀ ਬਾਬੇ ਪੋਤੜਾ ਨਹਾਵੇ। ਕੌਣ ਨਹਾਵੇ, ਕੌਣ ਪਾਣੀ ਪਾਵੇ, ਨੀ ਕੀਹਦਾ ਬੇਟੜਾ ਨਹਾਵੇ। ਚੀਰ ਨਹਾਵੇ, ਰਾਜਾ ਪਾਣੀ ਪਾਵੇ, ਨੀ ਬਾਬਲ ਬੇਟੜਾ ਨਹਾਵੇ। ਕੌਣ ਨਹਾਵੇ, ਕੌਣ ਪਾਣੀ ਪਾਵੇ, ਨੀ ਕੀਹਦਾ ਭਣੇਵਾਂ ਨਹਾਵੇ। ਚੀਰ ਨਹਾਵੇ, ਰਾਜਾ ਪਾਣੀ ਪਾਵੇ, ਨੀ ਮਾਮੇ ਭਣੇਵੜਾ ਨਹਾਵੇ। ਐਸੀ ਵੇਲੇ ਤੈਨੂੰ ਕੀ ਕੁਝ ਲੋੜੀਏ ਕਾਕਾ, ਐਸੀ ਵੇਲੇ, ਐਸੀ ਵੇਲੇ ਤੈਨੂੰ ਲੋੜੀਏ ਨਾਨੀ ਦੇ ਜਾਏ ਭਲਿਓ। ਐਸੀ ਵੇਲੇ, ਐਸੀ ਵੇਲੇ ਉਹ ਵੀ ਹਾਜ਼ਰ ਹੋਏ ਭਲਿਓ, ਐਸੀ ਵੇਲੇ।